ਮੁੰਡੇ ਦੇ ਵਿਆਹ ਦੀ ਵਧਾਈ ਲੈਣ ਪਹੁੰਚੇ, ਜਜਮਾਨਾਂ ਦਾ ਸਾਨੂੰ ਫੋਨ ਆਇਆ ਸੀਗਾ, ਅਸੀਂ ਉੱਥੇ ਵਧਾਈ ਲੈਣ ਲਈ ਪਹੁੰਚੇ ਤੇ ਜਿਹੜੇ ਤਿੰਨ ਗਰੁੱਪ ਆਏ ਸੀਗੇ, ਠੀਕ ਹੈ, ਸਾਡੀ ਐਂਟੀ ਪਾਰਟੀ ਸੀਗੀ, ਕ੍ਰਿਸ਼ਨਾ ਮਹੰਤ ਪਟਿਆਂ ਵਾਲੀ ਬਸਤੀ ਦੇ, ਵਜ਼ੀਰ ਵਾਲੀ ਬਿਲਡਿੰਗ ਦੇ ਬੋਬੀ ਮਹੰਤ ਛਾਉਣੀ ਦੇ ਤੇ ਇੱਕ ਗੋਲਡੀ ਮਹੰਤ ਜੋ ਯਮੁਨਾ ਨਗਰ ਤੋਂ ਆਏ, ਉਹਨਾਂ ਦੇ ਚੇਲੇ ਸੀਗੇ, ਠੀਕ ਹੈ। ਇਹਨਾਂ ਦੇ ਨਾਲ ਮੁੰਡੇ ਸੀਗੇ, ਕਮ ਸੇ ਕਮ 20 ਮੁੰਡੇ ਹੋਣਗੇ ਇਹਨਾਂ ਦੇ ਨਾਲ। ਤੇ ਇਹਨਾਂ ਨਾਲ ਸਾਡੀ ਗੱਲਬਾਤ ਹੋ ਰਹੀ ਸੀ ਖੁਸਰਿਆਂ ਦੇ ਨਾਲ। ਖੁਸਰਿਆਂ ਨਾਲ ਅਸੀਂ ਗੱਲਬਾਤ ਕਰਦੇ ਪਏ ਸੀ ਕਿ ਜੋ ਇਹਨਾਂ ਦੇ ਮੁੰਡੇ ਨੇ ਨਾ, ਉਹਨਾਂ ਨੇ ਆ ਕੇ ਸਾਡੇ ਗੁਰੂ ਤੇ ਹਮਲਾ ਕੀਤਾ, ਸਾਡੇ ਤੇ ਹਮਲਾ ਕੀਤਾ। ਉਹ CCTV footage ਦੇ ਵਿੱਚ ਹੈਗਾ ਆ। ਇਹਨਾਂ ਤੇਜ਼ ਧਾਰ ਹਥਿਆਰ ਕੱਢੇ, ਸਾਡੇ ਗੁਰੂ ਤੇ ਹਮਲਾ ਕੀਤਾ ਇਹਨਾਂ ਨੇ। ਸਾਡੇ ਇੱਕ ਢੋਲਕ ਵਾਲਾ, ਉਹਦੇ 8 ਟਾਂਕੇ ਲੱਗੇ, ਹੱਥ ਦੇ ਤਲੀ ਤੇ ਟਾਂਕੇ ਲੱਗੇ ਉਹਨਾਂ ਦੇ ਜੀ। ਸਾਡੇ ਗੁਰੂ ਦੇ 5 ਟਾਂਕੇ ਲੱਗੇ ਨੇ ਜੀ। ਇਹਨਾਂ ਨੇ ਬਹੁਤ ਬੇਰਹਿਮੀ ਨਾਲ ਜਾਨੋਂ ਮਾਰਨ ਦਾ ਇਹਨਾਂ ਦਾ ਪਲਾਨ ਸੀਗਾ, ਜਾਨੋਂ ਮਾਰਨ ਦਾ। ਇਹਨਾਂ ਨੇ ਬੇਰਹਿਮੀ ਨਾਲ ਸਾਨੂੰ ਮਾਰਿਆ ਕੁੱਟਿਆ ਉੱਥੇ, ਠੀਕ ਹੈ। ਸਾਨੂੰ ਇਹੀ ਇਨਸਾਫ ਚਾਹੀਦਾ ਹੈ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ। ਜੋ ਸਾਡਾ ਦਾਦ ਗੁਰੂ ਸੀ ਬਾਬਾ ਗੁੱਡੀ ਮਹੰਤ, ਉਸ ਪੂਰੇ ਸ਼ਹਿਰ ਦੇ ਮਾਲਕ ਸੀਗੇ, ਠੀਕ ਹੈ। ਤੇ ਇਹ ਧੱਕੇ ਨਾਲ ਇਹ ਮੰਗਦੇ ਨੇ ਇਲਾਕਾ ਜੀ, ਜਜਮਾਨ ਨਾਲ ਵੀ ਧੱਕਾ ਕਰਦੇ ਨੇ, 21-21 ਹਜ਼ਾਰ, 31-31 ਹਜ਼ਾਰ ਵਧਾਈਆਂ ਦੀ ਮੰਗ ਕਰਦੇ ਨੇ ਜੀ। ਸਾਡੇ ਜਜਮਾਨ ਫਿਰੋਜ਼ਪੁਰ ਦੇ ਸਾਡੇ ਨਾਲ ਨੇ ਜੀ। ਅਸੀਂ ਇਹੀ ਮਿੰਨਤ ਕਰਦੇ ਹਾਂ ਨਾਲ ਵਧਾਈ ਵਾਲਿਆਂ ਨਾਲ ਵੀ ਅਸੀਂ ਕਹਿੰਦੇ ਸਾਨੂੰ ਦੇਣਗੇ, ਅਸੀਂ ਉਹਨਾਂ ਦੀ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਵਾਂਗੇ।
ਜੋ ਕਿ ਅਸੀਂ ਵਧਾਈ ਲੈਣ ਗਏ ਸੀ, ਮੁੰਡੇ ਦਾ ਵਿਆਹ ਹੋਇਆ ਸੀ, ਅਸੀਂ ਵਧਾਈ ਲੈਣ ਗਏ ਉੱਥੇ ਹੀਰਾ ਮੰਡੀ। ਸਾਨੂੰ ਉਹਨਾਂ ਨੇ ਫੋਨ ਕੀਤਾ, ਬਾਬਾ ਜੀ 4 ਵਜੇ ਦਾ ਟਾਈਮ ਹੈ, ਆਪਣਾ ਆਣ ਕੇ ਸ਼ਗਨ ਕਰੋ। ਅਸੀਂ ਸ਼ਗਨ ਕਰਨ ਗਏ ਸੀ ਉਹਨਾਂ ਦੇ ਘਰ, ਸ਼ਗਨ ਕਰਨ ਗਏ, ਉਹਨਾਂ ਦੇ ਘਰ ਗਏ ਸੀ ਵੀ ਆ ਜਾਓ, ਵਿਆਹ ਕੀਤਾ ਹੈ ਬਾਬਾ ਜੀ, ਵੀ ਆਪਣਾ ਸ਼ਗਨ ਕਰੋ। ਤੇ ਅਸੀਂ ਸ਼ਗਨ ਕਰਨ ਗਏ ਆ ਉੱਥੇ, ਤਿੰਨੋਂ ਪਾਰਟੀਆਂ ਹੀ ਆਪਣਾ, ਜਿਹੜੀ ਸਾਡੀ ਐਂਟੀ ਪਾਰਟੀ, ਉਹ ਵੀ ਉੱਥੇ ਆਪਣਾ ਪਹੁੰਚੇ ਹੋਏ ਸੀ, ਠੀਕ ਹੈ। ਤਿੰਨੋਂ ਤਿੰਨ ਗਰੁੱਪ, ਕ੍ਰਿਸ਼ਨਾ ਮਹੰਤ, ਬੋਵੀ ਮਹੰਤ ਛਾਉਣੀ ਤੋਂ, ਵਜ਼ੀਰਾ ਵਾਲੀ ਬਿਲਡਿੰਗ ਤੋਂ, ਠੀਕ ਹੈ, ਇੱਕ ਜਮਨਾ ਨਗਰ ਵਾਲੇ ਜਗਾਧਰੀ ਤੋਂ, ਜਮਨਾ ਨਗਰ ਤੋਂ ਉਹ ਆਏ ਆਪਣਾ, ਉਹ ਵੀ ਇਕੱਠੇ। ਇਹਨਾਂ ਨੇ ਸਾਨੂੰ ਨਹੀਂ ਪਤਾ ਵੀ ਇਹਨਾਂ ਦੀ ਕੀ ਪਲੈਨਿੰਗ ਸੀ, ਠੀਕ ਹੈ। ਅਸੀਂ ਵਧਾਈ ਲੈਣ ਗਏ, ਵਧਾਈ ਵਾਲੇ ਕਹਿੰਦੇ ਬਹਿ ਜਾਓ। ਉਹਨਾਂ ਨੇ ਸਾਨੂੰ ਅੱਛੀ ਤਰੀਕੇ ਨਾਲ ਪਾਣੀ ਪੂਣੀ ਪਿਆਇਆ। ਉਹਨਾਂ ਨੇ ਆਪਣਾ ਕਹਿੰਦੇ ਬੈਠੋ ਕੋਈ ਨਹੀਂ, ਆਪਣਾ ਸਾਡੀ ਜੋ ਮਹੰਤਾਂ ਦੇ ਵਿੱਚ ਹੁੰਦੀ ਹੈ, ਸਾਡੇ ਮਹੰਤਾਂ ਨਾਲ ਗੱਲਬਾਤ ਹੋ ਰਹੀ ਸੀ ਆਪਸ 'ਚ, ਠੀਕ ਹੈ। ਤੇ ਸਾਡੀ ਆਪਸ 'ਚ ਗੱਲਬਾਤ ਹੋ ਰਹੀ ਸੀ ਤੇ ਮੁੰਡੇ ਸੀ ਜਿਹੜੇ ਉਹਨਾਂ ਦੇ ਨਾਲ ਆਏ ਹੋਏ, ਜਿਹੜੇ ਉਹਨਾਂ ਦੇ ਨਾਲ ਮੁੰਡੇ ਆਏ ਹੋਏ ਸੀ ਆਪਣਾ ਤਰ੍ਹਾਂ ਤਰ੍ਹਾਂ ਦੇ ਮੁੰਡੇ, ਆਪਣਾ ਮਿੰਟੂ, ਸ਼ਿੰਦੀ, ਨੱਥੂ, ਜਗਨ, ਇਹ ਆਪਣਾ ਨਰਾਇਣ ਮੁੰਡਾ, ਇਹ ਸਾਡੇ ਮੁੰਡੇ ਗਲ ਪਏ ਆ। ਦੇਖੋ ਕੀ ਹਾਲ ਕੀਤਾ ਸਾਡਾ।
ਇਸ ਆਪਣਾ CCTV ਕੈਮਰੇ ਲੱਗੇ ਨੇ, 32 ਕੈਮਰੇ ਲੱਗੇ ਉਹਨਾਂ ਦੇ ਪੂਰਾ ਹੀਰਾ ਮੰਡੀ ਦੇ ਵਿੱਚ।
ਕਿਵੇਂ ਕੀਤਾ, ਕੀ ਕੀਤਾ ਤੁਹਾਡੇ ਨਾਲ?
ਆਪਣਾ ਉਹਨਾਂ ਦੇ ਪੂਰੇ ਹਥਿਆਰ ਲੈ ਕੇ ਆਏ ਸੀ, ਕਾਪੇ ਸੀ, ਜੋ ਮੇਰਾ ਢੋਲਕੀ ਵਾਲਾ ਸੀ ਉਹਦੇ 10 ਟਾਂਕੇ ਲੱਗੇ ਆ, ਠੀਕ ਹੈ, ਪੰਜ ਮੇਰੇ ਟਾਂਕੇ ਲੱਗੇ ਆ ਜੋ ਮੇਰੇ ਢੋਲਕੀ ਵਾਲਾ ਸੀ। ਉਹਨਾਂ ਨੇ ਆਪਣਾ ਇਹ ਡਾਂਗਾ ਸੋਟੇ ਚੱਕ ਲਿਆਏ, ਸਾਨੂੰ ਨਹੀਂ ਪਤਾ। ਇਹਨਾਂ ਨੇ ਜਦੋਂ ਇਹ ਐਂਟੀ ਪਾਰਟੀ ਸਾਰੇ ਇਕੱਠੇ ਹੋ ਕੇ ਇਹ ਮੀਟਿੰਗ ਹੀ ਕਰਕੇ ਆਏ ਸੀ ਵੀ ਅੱਜ ਇਹਨਾਂ ਨੂੰ ਅਸੀਂ ਆਪਣਾ ਉਹ ਹੋਣਾ ਆ, ਠੀਕ ਹੈ, ਇਹਨਾਂ ਨੂੰ ਮਾਰਨਾ ਆ ਜਾਨੋਂ ਤੋਂ। ਸਾਨੂੰ ਤਾਂ ਖਤਰਾ ਹੈ ਇਹਨਾਂ ਤੋਂ, ਕਿਉਂਕਿ ਦਰਖਾਸਤ ਅਸੀਂ ਪਹਿਲਾਂ ਵੀ ਦਿੱਤੀ ਹੋਈ ਹੈ ਕ੍ਰਿਸ਼ਨਾ ਮਹੰਤ ਤੇ, ਦਰਖਾਸਤ ਸਾਡੀ ਪਹਿਲਾਂ ਵੀ ਦਿੱਤੀ ਹੋਈ ਹੈ।
ਮੈਂ ਕੱਲ ਸਾਡੀ ਵਧਾਈ ਸੀ, ਅਸੀਂ ਤੇ ਵਧਾਈ ਤੇ ਗਏ ਆ। ਇੱਕ ਫਰੂਟੀ, ਇੱਕ ਵਿਸ਼ਾਖਾ, ਇੱਕ ਸਮੈਲੀ ਹੈਂ, ਇਹ ਸਾਡੇ ਆਣ ਕੇ ਗਾਲ ਪੈ ਗਏ ਆ। ਇੱਕ ਸਾਡੀ ਗੱਡੀ ਨਾਲ ਐਨ ਲਿੱਟਾਂ ਮਾਰ ਮਾਰ ਕੇ ਨਾ ਤੇ ਉਤਰਾ ਸਾਡੇ ਗਾਲ ਪੈ ਗਏ ਨੇ ਹੈਂ। ਅਸੀਂ ਕੁਛ ਨਹੀਂ ਉਹਨਾਂ ਨੂੰ ਬੋਲੇ, ਨਾ ਕੋਈ ਮਾੜਾ ਨਾ ਕੋਈ ਚੰਗਾ। ਅਸੀਂ ਸਭ ਆ ਗੱਡੀ ਤਰਵਾ ਕੇ ਸਾਰਾ ਕੁਝ ਹੈਂ, ਸਾਰੇ ਅਸੀਂ ਆ ਤਿੰਨ ਹੀ ਜਿਹੜੇ ਗਏ ਸੀ ਹੈਂ, ਸਾਡੇ ਗਾਲ ਪੈਂਦੇ ਸੀ।
ਬਾਬਾ ਜੀ, ਉਹਨਾਂ ਦੇ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਕਿ ਤੁਸੀਂ ਜਾ ਕੇ ਉਹਨਾਂ ਨਾਲ ਕੁੱਟਮਾਰ ਕੀਤੀ ਵਧਾਈ ਦੇ ਉੱਤੇ, ਕੀ ਮਾਮਲਾ ਕੀ ਹੈ ਜੀ ਪੂਰਾ?
ਨਾ, ਨਾ ਅਸੀਂ ਕੋਈ ਕੁੱਟਮਾਰ ਨਹੀਂ ਕੀਤੀ ਹੈਗੀ, ਅਸੀਂ ਉਹਨਾਂ ਨੂੰ ਹੱਥ ਤੀਕ ਨਹੀਂ ਲਾਇਆ ਹੈਗਾ। ਹਾਂ, ਜਾ ਕੇ ਤੁਸੀਂ ਇਨਕੁਆਇਰੀ ਕਰ ਸਕਦੇ ਜੋ।
ਨਹੀਂ, ਉਹਨਾਂ ਦੇ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਕਿ ਵੀ ਸਾਡੇ ਨਾਲ ਜਾ ਕੇ ਉੱਥੇ ਕੁੱਟਮਾਰ ਕੀਤੀ ਅਸੀਂ ਵਧਾਈ ਤੇ।
ਨਾ ਨਾ, ਅਸੀਂ ਉਹਨਾਂ ਨੂੰ ਕੁਛ ਨਹੀਂ ਕੀਤਾ ਹੈਗਾ। ਉਹ ਆਪ ਕੁੱਟਮਾਰ ਕੀਤੀ ਉਹਨਾਂ ਨੇ, ਆਪ ਸਾਰਾ ਕੁਝ ਕੁੱਟਦੇ ਸੀ, ਮਾਰਦੇ ਸੀ, ਰੋੜੇ ਚੱਕ ਚੱਕ ਮਾਰਦੇ ਸੀ ਗਲੀ ਦੇ ਵਿੱਚ।
ਅਸਲ ਮਾਮਲਾ ਹੈ ਕੀ ਉਹ?
ਹਾਂ, ਵੇਖੋ, ਅਸੀਂ ਤੇ ਮਾਲਕ ਸੀ, ਅੱਜ ਸਾਡੇ ਕੋਲ ਕਾਗਜ਼ ਹੈ, ਪੱਤਰ, ਅਸੀਂ ਪ੍ਰੂਫ ਕਰ ਸਕਨੇ ਹਾਂ। ਹਾਂ, ਇਹ ਨਹੀਂ ਸਾਡੀ ਬੇਨਤੀ ਆ, ਜ਼ਿਆਦਾ ਅਸੀਂ ਬੋਲਦੇ ਨਹੀਂ, ਸਾਡੀ ਇਹੀ ਬੇਨਤੀ ਆ।